Hello everyone, welcome back to my channel. ਅੱਜ ਅਸੀਂ ਇੱਕ ਹੋਰ ਐਕਟੀਵਿਟੀ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ ਗਣਿਤਕ ਲੂਡੋ, ਯਾਨੀ ਕਿ Maths Ludo. ਅਸੀਂ ਇਹਨੂੰ ਸਨੇਕ ਐਂਡ ਲੈਡਰ ਜਾਂ ਸਾਂਪ ਔਰ ਸੀੜੀ ਵੀ ਬੋਲਦੇ ਹਾਂ। ਤਾਂ ਇਸ ਵਿਧੀ ਰਾਹੀਂ ਅਸੀਂ ਸਟੂਡੈਂਟਸ ਨੂੰ ਬਹੁਤ ਹੀ ਸੌਖੇ ਤੇ ਇੰਟਰਸਟਿੰਗ ਤਰੀਕੇ ਦੇ ਨਾਲ ਫੋਰ ਬੇਸਿਕ ਆਪਰੇਸ਼ਨਸ, ਯਾਨੀ ਕਿ ਜੋੜ, ਘਟਾਓ, ਗੁਣਾ ਤੇ ਭਾਗ ਸਿਖਾ ਸਕਦੇ ਹਾਂ। ਇਸ ਖੇਡ ਵਿਧੀ ਨੂੰ ਦੋ ਜਾਂ ਦੋ ਤੋਂ ਵੱਧ ਸਟੂਡੈਂਟਸ ਖੇਡ ਸਕਦੇ ਆ। ਇਹਦੇ 'ਚ ਅਸੀਂ 1 ਤੋਂ ਲੈ ਕੇ 100 ਤੱਕ ਦੀਆਂ ਸੰਖਿਆਵਾਂ ਲਈਆਂ ਹਨ ਤੇ ਅਸੀਂ ਲੈਡਰ ਜਾਂ ਸੀੜੀ ਦੀ ਜਗ੍ਹਾ ਤੇ ਗੁਣਾ ਤੇ ਜੋੜ ਦੇ ਨਿਸ਼ਾਨਾਂ ਨੂੰ ਯੂਜ਼ ਕੀਤਾ ਹੈ ਔਰ ਸਨੇਕ ਦੀ ਜਗ੍ਹਾ ਤੇ ਮਾਈਨਸ ਤੇ ਘਟਾ, ਸੌਰੀ, ਭਾਗ ਦੇ ਨਿਸ਼ਾਨਾਂ ਨੂੰ ਯੂਜ਼ ਕੀਤਾ ਹੈ। ਤਾਂ ਮੈਂ ਇਹ ਛੋਟੇ ਬੱਚਿਆਂ ਦੇ ਅਕੋਰਡਿੰਗਲੀ ਬਣਾਈ ਹੈ। ਤੁਸੀਂ ਬੱਚਿਆਂ ਦੇ ਲੈਵਲ ਦੇ ਅਕੋਰਡਿੰਗਲੀ ਇਹਦੇ 'ਚ ਹੋਰ ਆਪਰੇਸ਼ਨਸ ਵੀ ਯੂਜ਼ ਕਰ ਸਕਦੇ ਹੋ, ਜਿੱਦਾਂ ਸਕੁਅਰ ਰੂਟ ਜਾਂ ਕਿਊਬ ਰੂਟ ਜਾਂ ਸਕੁਅਰ, ਕਿਊਬ ਜਾਂ ਭਿੰਨਾ ਵੀ ਅਸੀਂ ਇਹ 'ਚ ਯੂਜ਼ ਕਰ ਸਕਦੇ ਹਾਂ। ਤਾਂ ਅਸੀਂ ਇਹ ਖੇਡ ਪਰਫਾਰਮ ਕਰਕੇ ਦੇਖਦੇ ਹਾਂ। ਵੈਸੇ ਇਹਦੇ ਵਾਸਤੇ ਦੋ ਪਾਰਟਿਸਪੈਂਟਸ ਚਾਹੀਦੇ ਆ, ਪਰ ਫਿਲਹਾਲ ਮੈਂ ਤੁਹਾਨੂੰ ਇਕੱਲੀ ਹੀ ਇਹ ਪਰਫਾਰਮ ਕਰਕੇ ਦਿਖਾਉਂਗੀ। ਤਾਂ ਮੈਂ ਰੈੱਡ ਕਲਰ ਚੂਜ਼ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਹੁਣ ਸਾਡੇ ਕੋਲ ਇੱਕ ਡਾਈਸ ਹੈ, ਤਾਂ ਅਸੀਂ ਦੇਖਦੇ ਹਾਂ ਤਾਂ ਸਾਡੇ ਕੋਲ ਕੀ 2 ਨੰਬਰ ਆਇਆ। ਤਾਂ ਜਿਹੜਾ ਮੈਂ ਰੈੱਡ ਕਲਰ ਚੂਜ਼ ਕੀਤਾ ਸੀ, ਮੈਂ ਇਸ ਨੂੰ 2 ਤੇ ਰੱਖ ਲਿਆ। ਹੁਣ ਅਸੀਂ ਫਿਰ ਇੱਕ ਵਾਰੀ ਡਾਈਸ ਲੈਂਦੇ ਹਾਂ, ਤਾਂ ਮੇਰੇ ਕੋਲੇ 3 ਨੰਬਰ ਆਇਆ, ਤਾਂ 2 ਤੇ 3 5, ਨਾਓ 6, ਤਾਂ 5 ਤੇ 6 11, 11, 3 ਆ ਗਏ ਤਾਂ 14, 14 ਤੇ 4 18। ਹੁਣ ਮੇਰੇ ਕੋਲੇ ਦੇਖੋ 14, 14 ਤੋਂ ਬਾਅਦ 4 ਆਏ ਆ, ਤਾਂ 1, 2, 3, 4, 18। ਤਾਂ ਅਸੀਂ ਦੇਖਦੇ ਹਾਂ ਕਿ 18 ਦੇ ਨਾਲ 18 ਮਾਈਨਸ 13 ਲਿਖਿਆ ਹੋਇਆ ਹੈ। ਤਾਂ ਅਸੀਂ ਕੀ ਹੈ, 18 ਦੇ ਵਿੱਚੋਂ 13 ਮਾਈਨਸ ਕਰਕੇ ਅਸੀਂ ਵਾਪਸ 5 ਤੇ ਆ ਜਾਵਾਂਗੇ। ਹੁਣ ਅਸੀਂ ਫੇਰ ਕਰਕੇ ਦੇਖਦੇ ਹਾਂ, 5 ਤੇ 1 6। ਹੁਣ ਜੋ ਮੈਂ 5 ਤੋਂ ਬਾਅਦ ਇੱਕ ਸਟੈਪ ਅੱਗੇ ਗਈ 6, ਤੇ 6 ਦੇ ਨਾਲ ਹੁਣ ਪਲੱਸ 10 ਲਿਖਿਆ ਹੋਇਆ ਹੈ। It means ਅਸੀਂ 6 ਪਲੱਸ 10 ਹੁਣ 16 ਤੇ ਪਹੁੰਚ ਜਾਵਾਂਗੇ। ਹੁਣ 16 ਤੇ ਮੇਰੇ ਕੋਲ ਫਿਰ 6 ਆਏ ਹੈ, ਤਾਂ ਮੈਂ 6 ਅੱਗੇ ਜਾਣੀ ਹੈ, ਤਾਂ 1, 2, 3, 4, 5 ਤੇ 6। ਹੁਣ ਅਸੀਂ 22 ਤੇ ਪਹੁੰਚ ਗਏ। 22 ਦੇ ਵਿੱਚ ਹੁਣ ਫਿਰ ਸਾਡੇ ਕੋਲ 3 ਨੰਬਰ ਆਏ ਆ, ਤਾਂ 1, 2, 3, 22 ਤੋਂ ਬਾਅਦ ਅਸੀਂ 25 ਤੇ ਗਏ ਹਾਂ, ਤੇ ਔਰ 25 ਦੇ ਨਾਲ ਸਾਡੇ ਕੋਲੇ ਗੁਣਾ 2 ਲਿਖਿਆ ਹੋਇਆ ਹੈ। It means ਅਸੀਂ 25 ਨੂੰ 2 ਨਾਲ ਗੁਣਾ ਕਰਾਂਗੇ ਤਾਂ ਅਸੀਂ 50 ਤੇ, 25 ਦੂਣ 50, ਤਾਂ ਹੁਣ ਅਸੀਂ 50 ਤੇ ਪਹੁੰਚ ਜਾਵਾਂਗੇ। ਤਾਂ ਇਸ ਤਰ੍ਹਾਂ ਮੈਂ ਤੁਹਾਨੂੰ ਤਿੰਨ ਚਾਰ ਸਟੈਪ ਦੇ ਵਿੱਚ ਇਹ ਐਕਟੀਵਿਟੀ ਪਰਫਾਰਮ ਕਰਕੇ ਦਿਖਾਈ ਹੈ। ਤਾਂ ਇਸ ਤਰ੍ਹਾਂ ਬੱਚੇ ਬਹੁਤ ਹੀ ਆਸਾਨੀ ਦੇ ਨਾਲ ਇਹ ਗੇਮ ਵੀ ਖੇਡ ਸਕਦੇ ਆ ਤੇ ਇਹਦੇ ਨਾਲ ਹੀ ਉਹ ਜੋੜ, ਘਟਾਓ, ਗੁਣਾ ਤੇ ਭਾਗ ਦੇ ਸਵਾਲ ਵੀ ਬਹੁਤ ਹੀ ਆਸਾਨੀ ਦੇ ਨਾਲ ਸਿੱਖ ਸਕਦੇ ਆ। ਕੁਝ ਆਪਰੇਸ਼ਨਸ ਮੈਂ ਤੁਹਾਨੂੰ ਵੈਸੇ ਹੀ ਦੱਸ ਦਿੰਨੀ ਆ।
ਜਿੱਦਾਂ ਹੁਣ ਇੱਥੇ ਅਸੀਂ 90 ਮਾਈਨਸ, ਸੌਰੀ, 99 ਮਾਈਨਸ 90 ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਅਸੀਂ ਭਾਗ ਦੇ ਆਪਰੇਸ਼ਨ ਯੂਜ਼ ਕੀਤੇ ਹੈ। ਜੇ 63 ਤੇ ਆ ਜਾਏਗਾ ਤਾਂ 63 ਦੇ ਨਾਲ ਭਾਗ 9 ਲਿਖਿਆ ਹੈ, ਤਾਂ ਦੁਬਾਰਾ ਫਿਰ 7 ਤੇ ਆ ਜਾਵਾਂਗੇ। 45 ਪਲੱਸ 45 ਲਿਖਿਆ ਹੈ, ਤਾਂ ਤੁਸੀਂ 45 ਤੇ 45 ਫਿਰ 90 ਤੇ ਚਲੇ ਜਾਓਗੇ। ਠੀਕ ਹੈ ਜੀ। 90 ਤੇ ਪਹੁੰਚ ਕੇ ਜੇ 90 ਭਾਗ 6 ਲਿਖਿਆ ਤਾਂ ਫਿਰ ਅਸੀਂ ਦੁਬਾਰਾ 15 ਤੇ ਆ ਜਾਵਾਂਗੇ। ਤਾਂ ਇਹ ਤੁਸੀਂ ਆਪਣੇ ਬੱਚਿਆਂ ਦੇ ਇੰਟਰਸਟ ਦੇ ਅਕੋਰਡਿੰਗਲੀ ਜਾਂ ਤੁਸੀਂ ਆਪਣੀ ਕੋਈ ਵੀ ਹੋਰ ਵੀ ਕ੍ਰੀਏਟੀਵਿਟੀ ਇਹ 'ਚ ਕਰ ਸਕਦੇ ਹੋ। ਜੋ ਵੀ ਤੁਹਾਨੂੰ ਅੱਛਾ ਲੱਗੇ, ਤੁਸੀਂ ਉਸ ਤਰ੍ਹਾਂ ਉਹਨਾਂ ਨੰਬਰਸ ਦੇ ਉੱਤੇ ਵੀ ਕੋਈ ਵੀ ਆਪਰੇਸ਼ਨਸ ਲਿਖ ਸਕਦੇ ਹੋ। ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਬੱਚਿਆਂ ਨੂੰ ਗੇਮ ਖਿਡਾਉਂਦੇ ਹੋਏ ਉਹਨਾਂ ਨੂੰ ਇਹ ਸਾਰੇ ਆਪਰੇਸ਼ਨਸ ਸਿਖਾ ਸਕਦੇ ਹੋ। ਮੈਨੂੰ ਉਮੀਦ ਹੈ ਤੁਹਾਨੂੰ ਇਹ ਐਕਟੀਵਿਟੀ ਵਧੀਆ ਲੱਗੀ ਹੋਏਗੀ ਔਰ ਜੇ ਤੁਹਾਨੂੰ ਇਹ ਐਕਟੀਵਿਟੀ ਵਧੀਆ ਲੱਗੀ ਹੈ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਨਾਲ ਹੀ ਸਬਸਕ੍ਰਾਈਬ ਵੀ ਕਰਿਓ। Thank you.